ਹਾਂਜੀ ਭਾਈ ਸਾਹਿਬ, ਅੱਜ ਗੁਰਮਤਿ ਪ੍ਰਚਾਰ ਜਥੇ ਦੇ ਵੱਲੋਂ ਅੱਜ ਜਿਹੜਾ ਸਮਾਗਮ ਕਰਵਾਇਆ ਗਿਆ ਹੈ ਗੁਰਦੁਆਰਾ ਬਾਣਾਵਾਲਾ ਵਿਖੇ, ਕੀ ਕਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਜੋ ਗੁਰਮਤਿ ਪ੍ਰਚਾਰ ਕਮੇਟੀ ਵੱਲੋਂ ਇਹ ਕਰਵਾਇਆ ਗਿਆ ਉਪਰਾਲਾ ਬਹੁਤ ਵਧੀਆ ਹੈ ਔਰ ਇਹਦੀ ਲੋੜ ਹੈ। ਅੱਜ ਦੇ ਸਮੇਂ ਬਹੁਤ ਜ਼ਿਆਦਾ ਲੋੜ ਹੈ ਬੱਚਿਆਂ ਨੂੰ ਸਿੱਖਿਆ ਦੇਣ ਦੀ। ਤੁਸੀਂ ਅਕਸਰ ਦੇਖਿਆ ਹੋਣਾ ਬੱਚੇ ਮੋਬਾਈਲਾਂ ਦੇ ਨਾਲ ਜੁੜੇ ਹੋਏ ਨੇ। ਅੱਜ ਤਾਂ ਜੋ ਨਸ਼ੇ ਦੀਆਂ ਕੁਰੀਤੀਆਂ ਚੱਲ ਰਹੀਆਂ, ਇਹਦੀ ਘਾਟ ਹੀ ਇਹ ਹੈ ਵੀ ਅਸੀਂ ਗੁਰਦੁਆਰਿਆਂ ਤੋਂ ਪ੍ਰਚਾਰ ਦਾ ਕੰਮ ਲਿਆ ਹੀ ਨਹੀਂ। ਪਿੰਡਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਗੁਰਦੁਆਰਿਆਂ ਸਾਹਿਬ ਦੇ ਬਿਲਡਿੰਗ ਦੇ ਉੱਤੇ ਬੜਾ ਜ਼ੋਰ ਦਿੱਤਾ ਗਿਆ ਹੈ। ਬਿਲਡਿੰਗ ਬਹੁਤ ਸੋਹਣੀ ਬਣਾਈ ਗਈ ਹੈ, ਪਰ ਗੁਰਦੁਆਰੇ ਹੁੰਦੇ ਸੀ ਸਿੱਖਿਆ ਲੈਣ ਦੇ ਲਈ ਔਰ ਸਿੱਖਿਆ ਉੱਥੋਂ ਬਹੁਤ ਘੱਟ ਮਿਲੀ ਹੈ। ਔਰ ਮੇਨ ਸਾਡੀ ਜਿਹੜੀ ਜਨਰੇਸ਼ਨ ਆ, ਨਵੀਂ ਪੀੜ੍ਹੀ ਆ, ਬੱਚੇ ਆ ਜਿਹੜੇ, ਇਹ ਜੜ੍ਹ ਹੈ ਸਾਡੀ। ਔਰ ਇਹ ਜੇ ਅਸੀਂ ਸਹੀ ਤਰੀਕੇ ਨਾਲ ਲਗਾ ਲਈਏ ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਫਲ ਫੁੱਲ ਵਧੀਆ ਮਿਲ ਸਕਦੇ ਨੇ ਔਰ ਇਹ ਵਧੀਆ ਪਾਸੇ ਜਾ ਸਕਦੇ ਨੇ। ਕਿਉਂਕਿ ਜੇ ਹੁਣ ਸਿਆਣੇ ਬੰਦਿਆਂ ਨੂੰ ਸਿੱਖਿਆ ਦਿੱਤੀ ਜਾਵੇ ਤਾਂ ਉਹਨਾਂ 'ਤੇ ਅਸਰ ਬਹੁਤ ਘੱਟ ਰਹਿੰਦਾ, ਕਿਉਂਕਿ ਕੰਮ ਤਾਂ ਧੰਦੇ ਦਾ ਬਹੁਤ ਬੋਝ ਹੁੰਦਾ। ਅਤੇ ਜਿਹੜੇ ਬੱਚੇ ਆ ਉਹ ਉਹਨਾਂ 'ਤੇ ਅਸਰ ਪੈਂਦਾ। ਜੋ ਚੀਜ਼ਾਂ ਅਸੀਂ ਬਚਪਨ ਤੋਂ ਸਿੱਖ ਲਈਆਂ ਗੁਰਮਤਿ ਦੀਆਂ, ਉਹ ਸਾਰੀ ਉਮਰ ਸਾਡੇ ਵਿੱਚ ਘਰ ਕਰ ਜਾਂਦੀਆਂ ਨੇ। ਅਤੇ ਇਹ ਗੁਰਮਤਿ ਕੈਂਪ ਥਾਂ ਥਾਂ 'ਤੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਲਈ ਲਾਉਣੇ ਜ਼ਰੂਰੀ ਹੈ। ਇਸ ਤੋਂ ਇਲਾਵਾ ਬੱਚਿਆਂ ਨੂੰ, ਸੰਗਤ ਨੂੰ, ਪਿੰਡ ਦੇ ਨਗਰ ਦੀ ਸੰਗਤ ਨੂੰ ਉਪਰਾਲੇ ਕਰਨੇ ਚਾਹੀਦੇ ਹੈ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਅਸੀਂ ਖੇਡਾਂ ਦੇ ਨਾਲ, ਧਾਰਮਿਕ ਸਥਾਨਾਂ ਦੇ ਨਾਲ ਜੋੜਿਆ ਜਾਵੇ। ਔਰ ਗੁਰਮਤਿ ਦਾ ਇਹ ਜਿਹੜਾ ਕੈਂਪ ਹੈ, ਇਹ ਮੈਂ ਦੇਖਦਾ ਵੀ ਜਦੋਂ ਬੱਚੇ ਇਹਦੇ ਵਿੱਚ ਹਿੱਸਾ ਲੈਂਦੇ, ਬੜੇ ਉਤਸ਼ਾਹ ਦੇ ਨਾਲ ਹਿੱਸਾ ਲੈਂਦੇ ਆ। ਔਰ ਛੋਟੇ ਛੋਟੇ ਬੱਚੇ ਤੁਸੀਂ ਦੇਖੇ ਹੋਣੇ ਆ ਵੀ ਜੇ ਕਹਿ ਦਿੱਤਾ ਜਾਂਦਾ ਜਦੋਂ ਵੀ ਪੇਪਰ ਹੋਣਾ, ਉਦੋਂ ਪਹਿਲਾਂ ਬੱਚੇ ਨਿੱਤ ਉਹਦਾ 2-3 ਦਿਨ ਪਹਿਲਾਂ ਤੋਂ ਸ਼ੁਰੂ ਹੋ ਜਾਂਦੇ ਆ, ਅਭਿਆਸ ਕਰੀ ਜਾਂਦੇ ਨੇ। ਔਰ ਇਤਿਹਾਸ ਬਾਰੇ ਜਿੰਨਾ ਬੱਚਿਆਂ ਨੂੰ ਨੌਲੇਜ ਆ ਜਾਂਦੀ ਹੈ, ਦੇਖੀਦਾ ਆਮ ਸਿਆਣੇ ਬੰਦਿਆਂ ਨੂੰ ਨਹੀਂ ਹੁੰਦੀ, ਅਤੇ ਉਹ ਬੜੀ ਛੇਤੀ ਸਿੱਖ ਲੈਂਦੇ ਨੇ ਬੱਚੇ। ਅਤੇ ਇਹ ਬਹੁਤ ਵਧੀਆ ਭਾਈ ਸਾਹਿਬ ਦਾ ਉਪਰਾਲਾ ਹੈ। ਅਤੇ ਮੈਂ ਕਹਿੰਦਾ ਵੀ ਇਹੋ ਜਿਹੇ ਕੈਂਪ ਹਰ ਪਿੰਡ ਦੇ ਵਿੱਚ ਇਹ ਲਗਭਗ ਮਹੀਨੇ ਦੇ ਵਿੱਚ 2-3 ਤਾਂ ਲੱਗਣੇ ਹੀ ਚਾਹੀਦੇ ਹੈ। ਸੋ ਇਸ ਸਮੁੱਚੀ ਇਸ ਕਮੇਟੀ ਦਾ ਮੈਂ ਧੰਨਵਾਦ ਕਰਦਾ ਜੋ ਇਹਨਾਂ ਨੇ ਇਹ ਕੈਂਪ ਲਗਾਏ ਅਤੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ।
ਭਾਈ ਸਾਹਿਬ, ਕੀ ਨਾਮ ਆ ਜੀ, ਅੱਗੇ ਤੋਂ ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਰਹੂਗਾ ਜੀ?
ਹਾਂਜੀ, ਮੇਰਾ ਨਾਮ ਸੁਖਜੀਤ ਸਿੰਘ ਆ ਜੀ ਅਤੇ ਮੈਂ ਅੱਗੇ ਤੋਂ ਇਹਨਾਂ ਦੇ ਨਾਲ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਜੁੜ ਕੇ ਰਵਾਂਗਾ ਜੀ। ਅਤੇ ਅੱਗੇ ਤੋਂ ਜਿੰਨੇ ਵੀ, ਮੈਂ ਤਾਂ ਇਹ ਵੀ ਗੱਲ ਕਹਿੰਦਾ ਵੀ ਜੇ ਇਹਨਾਂ ਦੇ ਧਾਰਮਿਕ ਟੂਰ ਬੱਚਿਆਂ ਦੇ ਲਗਾਏ ਜਾਣ, ਜਿਸ ਤਰ੍ਹਾਂ ਹੁਣ ਅਸੀਂ 31 ਜਨਵਰੀ ਨੂੰ ਪਹਿਲਾ ਟੂਰ ਲਿਜਾ ਰਹੇ ਹਾਂ ਬੱਚਿਆਂ ਦਾ ਧਾਰਮਿਕ ਟੂਰ, ਜਿੱਥੇ ਬੱਚਿਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਵੀ ਕਰਾਏ ਜਾਣਗੇ ਅਤੇ ਜਿਹੜਾ ਚੀਜ਼ਾਂ ਉਹਨਾਂ ਨੇ ਪ੍ਰੈਕਟੀਕਲ ਇਤਿਹਾਸ ਜੋ ਸਿੱਖ ਲਿਆ, ਉਹ ਸਾਰੀ ਉਮਰ ਨਹੀਂ ਬਾਅਦ 'ਚ ਬੰਦੇ ਨੂੰ ਭੁੱਲਦਾ। ਔਰ ਨਾਲ ਅਸੀਂ GurdwaraSahib ਤਾਂ ਲੈ ਕੇ ਹੀ ਜਾਵਾਂਗੇ, ਨਾਲ ਨਾਲ ਉੱਥੋਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਵਾਂਗੇ।
ਜੀ, ਸਮਾਗਮ ਕਰਵਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਵਧੀਆ ਗੱਲ ਹੈ ਜੀ। ਸਭ ਤੋਂ ਪਹਿਲਾਂ ਗੁਰੂ ਚਰਨਾਂ ਦੇ ਵਿੱਚ ਗੁਰੂ ਕੀ ਸੰਗਤ ਦੇ ਪਾਸ ਮਹਾਰਾਜ ਬਖਸ਼ਿਸ਼ ਕਰਨ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਸੇਵਾ ਹੈ ਜੀ। ਗੁਰਮਤਿ ਪ੍ਰਚਾਰ ਜਥੇ ਦੇ ਸੰਚਾਲਕ ਬਾਬਾ ਬਲਕਾਰ ਸਿੰਘ ਜੀ, ਜੋ ਪਿਛਲੇ ਕਾਫੀ ਸਮੇਂ ਤੋਂ ਦਿਨ ਰਾਤ ਇੱਕ ਕਰਕੇ ਸੇਵਾਵਾਂ ਜਿਹੜੀਆਂ ਇਲਾਕੇ ਦੇ ਵਿੱਚ ਤੇ ਇਲਾਕੇ ਤੋਂ ਬਾਹਰ ਵੀ ਜਿਹੜੀਆਂ ਉਹ ਨਿਭਾ ਰਹੇ ਨੇ। ਤੇ ਗੁਰੂ ਸਾਹਿਬ ਦੀ ਖਾਸ ਬਖਸ਼ਿਸ਼ ਆ ਇਹਨਾਂ ਤੇ, ਗੁਰੂ ਸਾਹਿਬ ਆਪ ਬਖਸ਼ਿਸ਼ ਕਰਕੇ ਤੇ ਇਹਨਾਂ ਤੋਂ ਸੇਵਾ ਲੈਂਦੇ ਆ, ਕਿਉਂਕਿ ਜਿਹੜੀ ਇਹ ਸੇਵਾ ਹੈ ਨਾ, ਬਹੁਤ ਵੱਡੀ ਹੈ। ਗੁਰੂ ਸਾਹਿਬ ਆਪ ਬਖਸ਼ਿਸ਼ ਕਰਨ, ਆਪ ਆਪਣੀ ਸੇਵਾ ਲੈਣ ਤੇ ਫਿਰ ਹੀ ਇਨਸਾਨ ਜਿਹੜਾ ਉਹ ਸੇਵਾ ਕਰ ਸਕਦਾ। ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਹੈ ਕਿ ਇਹ ਸੇਵਾ ਜਿਹੜੀ ਹੈ ਇਸੇ ਤਰ੍ਹਾਂ ਬਾਬਾ ਜੀ ਤੋਂ ਤੇ ਹੋਰ ਵੀ ਸਾਰੇ ਜਥੇ ਤੋਂ ਇਸੇ ਤਰ੍ਹਾਂ ਸੇਵਾ ਜਿਹੜੀ ਆ ਉਹ ਲੈਂਦੇ ਰਹਿਣ। ਤੇ ਇੱਥੇ ਆਪਾਂ ਦੇਖਦੇ ਹਾਂ ਕਾਫੀ ਪਿੰਡਾਂ ਦੇ ਬੱਚੇ ਜਿਨ੍ਹਾਂ ਨੇ ਪੇਪਰ ਦਿੱਤਾ ਪਹਿਲਾਂ ਤੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਿਹੜਾ ਇਹ ਵਾਲਾ ਕਾਰਜ ਹੈ ਨਾ, ਇਹ ਲਗਾਤਾਰ ਚੱਲਦਾ ਰਹਿਣਾ ਚਾਹੀਦਾ। ਬੱਚੇ ਆਪਣੇ ਇਤਿਹਾਸ ਤੋਂ ਜਾਣੂ ਹੁੰਦੇ ਰਹਿਣ, ਬੱਚਿਆਂ ਨੂੰ ਸਨਮਾਨਿਤ ਕਰਕੇ ਤੇ ਇਸ ਲੀਹ 'ਤੇ ਤੋਰਿਆ ਜਾਵੇ। ਮਾੜੇ ਪਾਸੇ ਵੱਲੋਂ ਚੰਗੇ ਪਾਸੇ ਵਾਲੇ ਪਾਸੇ ਜਿਹੜਾ ਹੈਗਾ ਉਹ ਬੱਚਿਆਂ ਨੂੰ ਲੈ ਕੇ ਆਂਦਾ ਜਾਵੇ। ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਕਰਨੇ ਚਾਹੀਦੇ ਆ। ਜਿਵੇਂ ਵੀ ਭਾਈ ਸਾਹਿਬ ਜੀ ਨੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਪਾਂ ਜ਼ਿਆਦਾ ਜ਼ੋਰ ਜਿਹੜਾ ਹੈਗਾ ਉਹ ਬਿਲਡਿੰਗਾਂ 'ਤੇ ਲਾਉਂਦੇ ਆ। ਬਹੁਤ ਸਾਰੇ ਥਾਵਾਂ 'ਤੇ ਨਾ ਇਸ ਤਰ੍ਹਾਂ ਦੇਖਿਆ ਗਿਆ ਵੀ ਜੇ ਕਿਤੇ ਜਾ ਕੇ ਗੱਲ ਕਰ ਲਈਏ ਨਾ ਵੀ ਆਪਾਂ ਆਹ ਪ੍ਰਚਾਰ ਸ਼ੁਰੂ ਕਰਨਾ, ਤੇ ਉੱਥੋਂ ਵਾਲੇ ਜਿਹੜੇ ਪ੍ਰਬੰਧਕ ਜਨ ਨੇ ਉਹ ਇਹ ਗੱਲ ਕਹਿੰਦੇ ਵੀ ਜਿਹੜੀ ਮਾਇਆ ਤੁਸੀਂ ਇਸ ਕਾਰਜ ਵਾਸਤੇ ਲਾਉਣੀ ਉਹ ਸਾਨੂੰ ਦਿਓ ਤੇ ਅਸੀਂ ਬਿਲਡਿੰਗ ਬਣਾ ਲਈਏ। ਬਹੁਤ ਥਾਵਾਂ 'ਤੇ ਇਸ ਤਰ੍ਹਾਂ ਦਾ ਸੁਣਨ ਨੂੰ ਮਿਲਦਾ ਹੈ। ਤੇ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਚਲੋ ਬਿਲਡਿੰਗਾਂ ਵੀ ਬਣਾਉਣੀਆਂ ਜ਼ਰੂਰੀ ਹੈ, ਪਰ ਨਾਲ ਨਾਲ ਜਿਹੜਾ ਹੈਗਾ ਉਹ ਇੱਧਰ ਜ਼ਿਆਦਾ ਧਿਆਨ ਦੇਣਾ ਚਾਹੀਦਾ ਵੀ ਸਾਡਾ ਸਿੱਖ ਕੌਮ ਦਾ ਪ੍ਰਚਾਰ ਹੋ ਰਿਹਾ, ਪ੍ਰਚਾਰ ਹੋਣਾ ਜ਼ਿਆਦਾ ਜ਼ਰੂਰੀ ਹੈ ਬਿਲਡਿੰਗਾਂ ਦੇ ਨਾਲੋਂ ਵੀ ਮੈਂ ਸਮਝਦਾ। ਸੋ ਸੰਗਤ ਨੂੰ ਵੀ ਬੇਨਤੀ ਹੈ ਤੇ ਮਹਾਂਪੁਰਸ਼ਾਂ ਨੂੰ, ਜਿੰਨੀਆਂ ਵੀ ਇਲਾਕੇ ਦੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਪ੍ਰਚਾਰ ਵਾਲੇ ਪਾਸੇ ਜ਼ਿਆਦਾ ਧਿਆਨ ਦਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਬੜੀ ਮਹਾਨ ਕਿਰਪਾ ਕਰਕੇ ਸਾਡੇ ਕੋਲੋਂ ਇਹ ਸੇਵਾ ਲਈ ਹੈ, ਕਿਉਂਕਿ ਪਿਛਲੇ ਪੋਹ ਦੇ ਮਹੀਨੇ ਵਿੱਚ ਆਪਾਂ ਉਹਨਾਂ ਸ਼ਹੀਦਾਂ ਦੀਆਂ ਯਾਦਾਂ ਮਨਾਈਆਂ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਸਮਾਗਮ ਕੀਤੇ ਸੀ ਔਰ ਸੱਤਾਂ ਕੁ ਪਿੰਡਾਂ 'ਚ ਗੁਰਮਤਿ ਸਮਾਗਮ ਕੀਤੇ ਗਏ। ਬੱਚਿਆਂ ਨੂੰ ਇਤਿਹਾਸ ਵੰਡਿਆ ਗਿਆ, ਇਤਿਹਾਸ ਨਾਲ ਜੋੜਿਆ ਗਿਆ, ਸਿਲੇਬਸ ਵੰਡਿਆ ਗਿਆ, ਬੱਚਿਆਂ ਦੇ ਪੇਪਰ ਲਏ ਗਏ ਤੇ ਅੱਜ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਕਿ ਬਹੁਤ ਵੱਡਾ ਗੁਰੂ ਸਾਹਿਬ ਨੇ ਸੇਵਾ ਸਾਡੇ ਤੋਂ ਲਈ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਪ੍ਰਚਾਰਕ ਵੀਰ ਹੈ, ਕਥਾਵਾਚਕ ਵੀਰ ਹੈ, ਆਪਣੇ ਆਪਣੇ ਇਲਾਕੇ ਵਿੱਚ ਪਿੰਡਾਂ ਪਿੰਡਾਂ ਜਾ ਕੇ ਅਸੀਂ ਇਸ ਤਰ੍ਹਾਂ ਗੁਰਮਤਿ ਕੈਂਪ ਲਾ ਕੇ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਅਸੀਂ ਗੁਰਮਤਿ ਨਾਲ ਜੋੜੀਏ, ਤਾਂ ਜੋ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹ ਗੁਰਮਤਿ ਨਾਲ ਜੁੜ ਸਕੇ, ਮਾੜੀਆਂ ਆਦਤਾਂ ਤੋਂ ਹਟ ਕੇ ਚੰਗੀਆਂ ਆਦਤਾਂ ਧਾਰਨੀ ਬਣਨ, ਸਤਿਕਾਰ ਕਰਨ ਮਾਤਾ ਪਿਤਾ ਦਾ, ਨਸ਼ਿਆਂ ਤੋਂ ਬਚਣ ਤੇ ਵਧੀਆ ਉਪਰਾਲੇ ਕਰਨ। ਅਸੀਂ ਸਮੁੱਚੇ ਇਲਾਕੇ ਦਾ ਧੰਨਵਾਦ ਕਰਦੇ ਹਾਂ ਜਿਹਨਾਂ ਸਾਡਾ ਸਾਥ ਦਿੱਤਾ, ਸੇਵਾ ਕੀਤੀ ਹੈ। ਇਹੋ ਜਿਹੇ ਗੁਰਮਤਿ ਸਮਾਗਮ ਪਿੰਡਾਂ ਪਿੰਡਾਂ 'ਚ ਸਾਨੂੰ ਕਰਾਉਣੇ ਚਾਹੀਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।